ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਵੀਂ ਚਰਚਾ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਏ ਹਾਂ। ਜਿਸ ਤਰ੍ਹਾਂ ਕਿ ਅੱਜ ਦਾ ਇੱਕ ਵਿਸ਼ਾ ਬਹੁਤ ਹੀ YouTube ਤੇ ਜਾਂ ਸੋਸ਼ਲ ਮੀਡੀਆ ਤੇ ਛਾ ਰਿਹਾ ਹੈ, ਬੀਬੀ ਪ੍ਰਬਲੀਨ ਕੋਰ ਖਾਲਸਾ ਦਾ, ਜਿਨ੍ਹਾਂ ਨੂੰ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਤੇ। ਉਹਨਾਂ ਦੀਆਂ ਬਹੁਤ ਸਾਰੀਆਂ ਵੀਡੀਓ ਆ ਰਹੀਆਂ ਨੇ। ਉਹਨਾਂ ਦੇ ਬਾਰੇ ਦੋ ਗੱਲਾਂ ਮੈਂ ਕਰਾਂਗਾ। ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਕਿਉਂਕਿ ਹਰ ਇੱਕ ਦੇ ਆਪਣੇ ਆਪਣੇ ਵਿਚਾਰ ਹੁੰਦੇ ਆ। ਮੇਰੇ ਜੋ ਦਿਲੀ ਵਿਚਾਰ ਆ, ਮੈਂ ਉਹ ਤੁਹਾਡੇ ਨਾਲ ਰੱਖਣੇ ਚਾਹੁੰਦਾ ਵੀ ਜਦੋਂ ਕੋਈ ਵੀ ਕੋਈ ਕੌਮ ਦਾ ਮਾਰਗਦਰਸ਼ ਕਰਦਾ, ਮਾਰਗਦਰਸ਼ਨ ਕਰਦਾ ਵਾ, ਤੇ ਉਸ ਬੰਦੇ ਨੂੰ ਜੋ ਉਹਦਾ ਸਰੂਪ ਆ ਜਾਂ ਉਹਦੀ ਡਿਊਟੀ ਲਾਈ ਗਈ ਆ, ਉਹਨੂੰ ਉਸੇ ਹਿਸਾਬ ਨਾਲ ਚੱਲਣਾ ਚਾਹੀਦਾ। ਅੱਜ ਕੱਲ੍ਹ ਬੜਾ ਜ਼ਮਾਨਾ ਵਾ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਣ ਦਾ ਜਾਂ ਬੜੀ ਜਲਦੀ ਸ਼ੋਹਰਤ ਖੱਟਣ ਦਾ। ਉਹ ਬੀਬੀ ਜਿੱਥੇ ਬੜਾ ਵਧੀਆ ਕੀਰਤਨ ਕਰਦੀ ਆ, ਪਰ ਕੀਰਤਨ ਕਰਦਿਆਂ ਕਰਦਿਆਂ ਦੇਖੋ ਕਈ ਗੱਲਾਂ ਅਣਜਾਣ ਪੁਣੇ ਦੇ ਵਿੱਚ, ਜਾਂ ਮੈਨੂੰ ਨਹੀਂ ਪਤਾ ਉਹ ਜਾਣ ਬੁੱਝ ਕੇ ਕਰਦੀ ਹੈ ਜਾਂ ਕੀ
ਲੈ ਫਿਰ ਆ ਗਏ।
ਨਹੀਂ ਨਹੀਂ ਨਹੀਂ, ਇਹ ਚੈਲੰਜ ਹੈਗਾ। ਅਗਰ ਤੇ ਇਹ ਨਹੀਂ ਬੋਲ ਨਹੀਂ ਬੋਲ ਪਾਏ ਤੇ ਫਿਰ ਇਹਨਾਂ ਨੂੰ ਸੇਵਾ ਕਰਨੀ ਪਏਗੀ ਮੇਰੀ।
ਤੇ ਤੁਹਾਡੀ ਸੇਵਾ ਰਾਤੀ ਹੋਏਗੀ ਜੀ। ਆਹ ਠੰਡਾ ਕੀਤਾ ਹੀ।
ਸੌ ਰੁਪਏ ਦੀ ਪਾਣੀ, ਉਹ- ਉੱਪਰੋਂ ਇਹ ਵੀ ਇੱਕ ਇੱਕ ਹੋਰ ਵੀ ਇਹ ਚੀਜ਼ ਹੀ ਹੈ।
ਇਹ ਵੀ ਸੌ ਰੁਪਏ ਦੀ ਹੈ ਤੇ ਸਾਧ ਸੰਗਤ ਜੀ, ਉਹ ਵੀ ਸੌ ਰੁਪਏ ਦੀ ਹੈ, ਤੇ ਤੁਸੀਂ ਦੱਸੋ ਕੀ ਪੀਏ?
ਦਾਰੂ ਪੀਓ, ਡਿਊਟੀ ਫ੍ਰੀ ਤੋਂ। ਇਹ ਰੋਸੇ ਸਾਰਾ ਟਾਈਮ ਤੇ ਮੂੰਹ ਢੱਕਿਆ ਰਿਹਾ ਇਹਨਾਂ ਨੇ ਇਹਨੇ।
ਕੀ ਕਰਦੀ ਆ, ਉਹਦੇ ਨਾਲ ਕੌਮ ਦੇ ਬਹੁਤ ਸਾਰੇ ਲੋਕਾਂ ਨੂੰ ਠੇਸ ਪਹੁੰਚੀ ਹੈ। ਕੀਰਤਨ ਕਰਦਿਆਂ ਕਰਦਿਆਂ ਇੱਕ ਗੁਰਮੁਖ ਦੇ ਤੌਰ ਤੇ ਉਹ ਜਦੋਂ ਵਿਚਰਦੀ ਆ, ਤੇ ਉਹਦੇ ਕੀਰਤਨ ਕਰਦੇ ਕਰਦਿਆਂ ਵਿੱਚ ਕਹਿੰਦੀ, ਭਾਈ ਸਾਹਿਬ ਦਾ ਪਜਾਮਾ ਪਾਟਾ ਜੀ, ਭਾਈ ਸਾਹਿਬ ਦਾ ਪਜਾਮਾ ਪਾਟਾ, ਮੈਂ ਨਹੀਂ ਗੱਲ ਕਰਨੀ ਚਾਹੁੰਦੀ। ਉਹ ਵੀ ਗੱਲ ਹੋ ਗਈ। ਉਸ ਤੋਂ ਬਾਅਦ ਉਹ ਜਾਂਦੀ ਆ, ਉਹਨੂੰ ਬਲੌਗ ਬਣਾਉਣ ਦਾ ਬੜਾ ਸ਼ੌਂਕ ਆ, ਔਰ ਬਹੁਤ ਇਹੋ ਜਿਹੇ ਬਲੌਗ ਉਹ ਆਪਣੇ ਕਹਿੰਦੀ ਮੇਰਾ ਵੀਰ ਆ, ਮੈਂ ਆਪਣੇ ਭਰਾ ਨਾਲ ਬਣਾਉਣੀ ਆ। ਪਰ ਜਿਹੋ ਜਿਹੀ ਬੀਬੀ ਜੀ ਤੁਹਾਡੀ ਛਵੀ ਆ, ਜਿਸ ਛਵੀ ਨੂੰ ਤੁਸੀਂ ਲੋਕ, ਇਹ ਸਾਰੇ ਲੋਕ ਤੁਹਾਨੂੰ ਜਾਣਦੇ ਨੇ, ਤੁਹਾਨੂੰ ਸੁਣਦੇ ਨੇ, ਉਹਨਾਂ ਦੇ ਮਨ ਨੂੰ ਠੇਸ ਲੱਗਦੀ ਹੈ। ਤੁਸੀਂ ਕਿਹੋ ਕਿਹੋ ਜਿਹੇ ਸਵੀਮਿੰਗ ਪੂਲ ਦੇ ਵਿੱਚ ਆਪਣੀ ਵੀਡੀਓ ਬਣਾ ਰਹੇ ਨੇ। ਤੁਹਾਡਾ ਭਰਾ ਕੀ ਕਹਿ ਰਿਹਾ ਤੁਹਾਨੂੰ ਵੀ ਸੌ ਰੁਪਏ ਦੀ ਹੀ ਕੋਕ ਮਿਲਦੀ ਹੈ ਤੇ ਸੌ ਰੁਪਏ ਦੀ ਸ਼ਰਾਬ ਮਿਲਦੀ ਹੈ, ਤੇ ਸ਼ਰਾਬ ਮੰਗਾ ਲਈਏ। ਇਹੋ ਇਹੋ ਜਿਹੇ ਲਫ਼ਜ਼ ਜੋ ਗੁਰੂ ਘਰ ਦੇ ਕੀਰਤਨੀ ਹੋਣ, ਉਹਨਾਂ ਦੇ ਮੂੰਹ 'ਚ ਚੰਗੇ ਨਹੀਂ ਲੱਗਦੇ। ਇਹਨਾਂ ਗੱਲਾਂ ਨਾਲ ਠੇਸ ਪਹੁੰਚਦੀ ਹੈ। ਤੁਸੀਂ ਕਹਿੰਦੇ ਮੇਰੇ ਨਿੱਜੀ ਪਲ ਆ। ਨਿੱਜੀ ਪਲ ਹਰ ਬੰਦੇ ਦੇ ਹੁੰਦੇ ਆ, ਪਰ ਜਿਹੜਾ ਦਾ ਰੁਤਬਾ ਹੁੰਦਾ ਬੰਦੇ ਨੂੰ, ਉਹਨੂੰ ਉਹਦਾ ਜੋ ਉਹਦਾ ਸ਼ਖਸ ਦਾ ਰੁਤਬਾ ਬਣਿਆ ਹੁੰਦਾ ਜਾਂ ਲੋਕਾਂ ਦੇ ਮਨਾਂ ਦੇ ਵਿੱਚ ਹੁੰਦਾ, ਉਹਨੂੰ ਵੀ ਲੈ ਕੇ ਚੱਲਣਾ ਪੈਂਦਾ, ਕਿਉਂਕਿ ਸਾਨੂੰ ਵੇਖ ਕੇ ਹੀ ਲੋਕ ਸਿੱਖਦੇ ਨੇ। ਤੁਸੀਂ ਕੀਰਤਨੀ ਹੋ, ਤੁਹਾਨੂੰ ਲੋਕ ਸੁਣਦੇ ਨੇ, ਤਾਂ ਹੀ ਤੇ ਗੁਰੂ ਘਰ ਨਾਲ ਜੁੜੋਗੇ। ਜੇ ਲੋਕਾਂ ਨੂੰ ਤੁਸੀਂ ਸਹੀ ਦੱਸੋਗੇ, ਸਹੀ ਦਿਸ਼ਾ ਤੇ ਲੈ ਕੇ ਜਾਓਗੇ, ਤੇ ਸਹੀ ਗੱਲਾਂ ਕਰੋਗੇ ਤੇ ਤਾਂ ਹੀ ਲੋਕ ਤੁਹਾਨੂੰ ਚੰਗਾ ਚਾਹਣਗੇ। ਜੇ ਤੁਸੀਂ ਰੁਤਬਾ ਤੇ ਕੋਈ ਹੋਰ ਰੱਖਦੇ ਹੋ ਤੇ ਦਿਖਾ ਤੁਸੀਂ ਕੁਝ ਹੋਰ ਰਹੇ ਹੋ, ਕੀ ਸ਼ੌਂਕ ਪਿਆ ਵਾ? ਜਦੋਂ ਤੁਸੀਂ ਬੜਾ ਵਧੀਆ ਗੁਰੂ ਨੇ ਕਿਰਪਾ ਕੀਤੀ ਤੁਹਾਡੇ ਉੱਤੇ ਕੀਰਤਨ ਕਰੀ ਤੇ ਤੁਸੀਂ ਆਪਣਾ ਕੀਰਤਨ ਕਰੋ। ਤੁਸੀਂ ਕੀ ਬਲੌਗ ਲੈ ਕੇ ਹਾਸਾ ਮਜ਼ਾਕ ਠੱਠਾ ਹਾਸਾ ਠੱਠਾ, ਫਿਰ ਉਹ ਕੋਈ ਨਾਲ ਵੀਰ ਇਹਨਾਂ ਦੇ ਨਾਲ ਕੀਰਤਨ ਕਰਦਾ ਜੋੜੀ ਵਜਾਉਂਦਾ ਵਾ, ਪਤਾ ਨਹੀਂ ਉਹਦਾ ਵਿਆਹ ਹੋ ਗਿਆ, ਉਹਦੀ ਜਨਾਨੀ ਵੱਲੋਂ ਵੀ ਤੁਸੀਂ ਕਮੇਡੀ ਮਜ਼ਾਕ ਬਣਾ ਬਣਾ ਬਲੌਗ ਪਾ ਰਹੇ ਹੋ। ਬਹੁਤ ਸਾਰੇ ਮਨ ਨੂੰ ਠੇਸ ਲੱਗੀ ਹੈ ਸਿੱਖ ਕੌਮ ਦੇ ਨੂੰ। ਫਿਰ ਤੁਸੀਂ ਰੋ ਕੇ ਵੀਡੀਓ ਸਾਹਮਣੇ ਲਿਆ ਰਹੇ ਹੋ, ਮੇਰਾ ਆਖਰੀ ਕੀਰਤਨ ਆ, ਮੇਰਾ ਆਖਰੀ ਸੀ, ਮੇਰੀ ਆਖਰੀ ਵੀਡੀਓ। ਕੌਣ ਕਹਿ ਰਿਹਾ ਬੀਬੀ ਜੀ? ਅਸੀਂ ਤੇਰੇ ਅਗਾੜੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਤੁਸੀਂ ਕੀਰਤਨ ਕਰੋ, ਜੋ ਤੁਹਾਨੂੰ ਗੁਰੂ ਘਰ ਦੀ ਸੇਵਾ ਲੱਗੀ ਹੈ ਤੁਸੀਂ ਉਹੀ ਕਰੋ। ਤੁਸੀਂ ਆਹ ਜਿਹੜੀ ਪਖੰਡਵਾਦ, ਇਹ ਇਹ ਹੋਰ ਬੜੇ ਐਕਟਰ ਨੇ, ਇਹਦੇ ਅਰਬਾਂ ਕਰੋੜਾਂ ਕਲਾਕਾਰ ਬਣ ਗਏ ਨੇ ਜਦੋਂ ਦਾ ਸੋਸ਼ਲ ਮੀਡੀਆ ਆ। ਜਿਹਦਾ ਦਿਲ ਕਰਦਾ ਕੈਮਰਾ ਫੜ ਕੇ ਜਿੱਥੇ ਮਰਜ਼ੀ ਕੋਈ ਨਹਾਉਣ ਡਿਆ, ਕੋਈ ਗਾਉਣ ਡਿਆ, ਉਹ ਬਣਾਉਣ ਡਿਆ, ਪਰ ਤੁਹਾਨੂੰ ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ। ਤਾਂ ਹੀ ਲੋਕਾਂ ਨੇ ਤੁਹਾਨੂੰ ਮਾੜਾ ਕਿਹਾ, ਮਾੜਾ ਨਹੀਂ ਕਹਿੰਦੇ ਅਸੀਂ ਕਿਸੇ ਵੀ। ਅੱਜ ਮਹਿਲਾ ਦਿਵਸ ਆ, ਮੈਂ ਬਹੁਤ ਸਤਿਕਾਰ ਕਰਦਾ ਹਰ ਮਹਿਲਾ ਦਾ। ਮੈਂ ਤੁਹਾਡੇ ਅਗਾੜੀ ਹੱਥ ਜੋੜ ਕੇ ਬੇਨਤੀ ਕਰ ਸਕਦਾ ਕਿ ਤੁਸੀਂ ਇਹਨਾਂ ਚੀਜ਼ਾਂ ਤੋਂ ਦੂਰ ਰਹੋ। ਤੁਸੀਂ ਸਿਰਫ ਆਪਣਾ ਗੁਰੂ ਘਰ ਨਾਲ ਸੰਗਤ ਨੂੰ ਜੋੜੋ, ਉਹਨਾਂ ਨੂੰ ਗੁਰੂ ਘਰ ਦਾ ਉਪਦੇਸ਼ ਦਿਓ, ਬਾਬੇ ਨਾਨਕ ਦੀਆਂ ਸਿੱਖਿਆਵਾਂ ਔਰ ਗੁਰੂ ਸਾਹਿਬ ਦੇ ਜਿਹੜੇ ਵੀ ਫਲਸਫੇ ਆ ਉਹਨਾਂ ਦੇ ਨਾਲ ਲੋਕਾਂ ਦੇ ਨਾਲ ਸਾਂਝੇ ਕਰੋ। ਚੱਲਦੇ ਕੀਰਤਨ ਵਿੱਚ ਜੋ ਗੁਰ ਮਰਿਆਦਾ ਉਹਦੇ ਨਾਲ ਹੀ ਕੀਰਤਨ ਕਰੋ, ਇਹ ਗੱਲਾਂ ਨਾ ਕਰੋ। ਮੈਂ ਬੇਨਤੀ ਤੁਹਾਡੇ ਅੱਗੇ ਕਰ ਰਿਹਾ, ਕਿਉਂਕਿ ਜਦੋਂ ਅਸੀਂ ਕੁਝ ਕਰਦੇ ਹਾਂ ਇਹੋ ਜਿਹੇ ਤਾਂ ਹੀ ਤੁਸੀਂ ਦੇਖ ਰਹੇ ਹੋਗੇ ਵੀ ਗੱਲਾਂ ਉੱਡਦੀਆਂ, ਉੱਦਾਂ ਕਿਉਂ ਨਹੀਂ ਉੱਡਦੀਆਂ? ਬੜੇ ਬੜੇ ਮਹਾਂਪੁਰਸ਼ ਨੇ ਜਿਹੜੇ ਸਹੀ ਲਾਈਨ ਤੇ ਲੱਗੇ ਆ। ਇੱਕ ਵਾਰੀ ਫੇਰ ਬੇਨਤੀ ਕਰਦਾ, ਮੈਂ ਤੁਹਾਨੂੰ ਮਾੜਾ ਨਹੀਂ ਕਹਿੰਦਾ, ਕੀਰਤਨ ਨਾ ਛੱਡੋ। ਤੁਸੀਂ ਕਹਿੰਦੇ ਅਸੀਂ ਕੀਰਤਨ ਕਰਨਾ ਛੱਡ ਦੇਣਾ, ਨਾ, ਕੀਰਤਨ ਕਰੋ। ਗੁਰੂ ਘਰ ਦੀ ਸੇਵਾ ਜੋ ਤੁਹਾਨੂੰ ਮਿਲੀ ਹੈ, ਗੁਰੂ ਨੇ ਬਖਸ਼ਿਆ, ਤੁਹਾਡੀ ਆਵਾਜ਼ ਵਧੀਆ ਵਾ, ਉਹੀ ਲੈ ਕੇ ਤੁਸੀਂ ਲੋਕਾਂ ਦੀ ਸਾਹਮਣੇ ਆਓ, ਗੁਰੂ ਘਰਾਂ ਦੇ ਵਿੱਚ ਸੇਵਾ ਕਰੋ। ਆਹ ਜਿਹੜੀਆਂ ਇੱਧਰ ਉੱਧਰ ਦੀਆਂ ਫਾਲਤੂ ਰੀਲਾਂ ਬਣਾਉਣੀਆਂ, ਸਵਿਮਿੰਗ ਪੂਲ ਦੀਆਂ, ਫਲਾਣਾ ਢਿੰਗੜਾ, ਮਜ਼ਾਕ ਗੱਡੀ ਦੇ ਵਿੱਚ, ਇਹਨੂੰ ਬੰਦ ਕਰ ਦਿਓ। ਇਹ ਮੈਂ ਬੇਨਤੀ ਕਰ ਸਕਦਾ, ਅੱਗੇ ਤੁਹਾਡੀ ਮਰਜ਼ੀ ਹੈ। ਚੰਗਾ ਕਰਦੇ ਸੀ ਤੇ ਕਿਸੇ ਨੇ ਉਂਗਲ ਨਹੀਂ ਨਾ ਚੁੱਕੀ, ਤੇ ਹੁਣ ਤੁਹਾਡੀਆਂ ਹਜ਼ਾਰਾਂ ਵੀਡੀਓ ਬਣ ਗਈਆਂ ਇਸੇ ਟੌਪਿਕ ਦੇ ਉੱਤੇ ਕਿ ਬੀਬੀ ਐਉਂ ਕਰਦੀ। ਲੋਕਾਂ ਅੱਗੇ ਵੀ, ਸੰਗਤ ਅੱਗੇ ਬੇਨਤੀ ਹੈ ਕਿ ਚਲੋ ਜਿਹੜੀ ਇੱਕ ਮਹਿਲਾ ਵਾ, ਇੱਕ ਬੀਬੀ ਚੰਗਾ ਕੰਮ ਕਰ ਰਹੀ ਆ, ਉਹ ਜੇ ਕਿਸੇ ਕੋਲੋਂ ਗਲਤੀ ਹੋ ਗਈ ਆ ਤੇ ਉਹਨੂੰ ਇਹ ਬਿਲਕੁਲ ਭੰਡਣਾ ਵੀ ਨਾ ਸ਼ੁਰੂ ਕਰੋ ਕਿ ਉਹਦੀਆਂ ਗਲਤ ਵੀਡੀਓ ਬਣਾ ਕੇ, ਫੋਟੋਆਂ ਬਣਾ ਕੇ ਤੁਸੀਂ ਏਆਈ ਤੋਂ ਪੇਸ਼ ਕਰ ਰਹੇ ਹੋ, ਵੀ ਗਲਤ ਆ। ਤੇ ਇੰਨੀਆਂ ਗੱਲਾਂ ਦੇ ਨਾਲ ਮੈਂ ਤੁਹਾਡੇ ਰੂਬਰੂ ਅੱਜ ਹੋਇਆ ਸੀ। ਜੇ ਤੁਸੀਂ ਮੇਰੀ ਗੱਲਾਂ ਨਾਲ ਸਹਿਮਤ ਹੋ ਕਿ ਜਿਹੜਾ ਬੰਦਾ ਗੁਰੂ ਘਰ ਦਾ ਵਜ਼ੀਰ ਆ, ਉਹਨੂੰ ਉਹਦੇ ਹੀ ਗੁਰੂ ਮਰਿਆਦਾ ਦੇ ਤੌਰ ਤੇ ਰਹਿਣਾ ਚਾਹੀਦਾ, ਨਾ ਕਿ ਆਮ ਪਬਲਿਕ, ਕਿਉਂਕਿ ਆਮ ਪਬਲਿਕ ਦਾ ਤੇ ਇਹ ਗੁਰੂ ਘਰ ਦੇ ਜਿਹੜੇ ਵਜ਼ੀਰ ਹੁੰਦੇ ਫਰਕ ਹੁੰਦਾ। ਇੰਨੀਆਂ ਬੇਨਤੀਆਂ ਸਵੀਕਾਰ ਕਰਿਓ। ਅਗਲੇ ਫਿਰ ਨਵੀਂ ਵੀਡੀਓ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਊਂਗਾ। ਤਦ ਤੱਕ ਆਪਣੇ ਵੀਰ, ਆਪਣੇ ਬੇਟੇ ਨੂੰ ਇਜਾਜ਼ਤ ਦਿਓ। ਜੇਪੀ ਨੂੰ ਫਿਰ ਹਾਜ਼ਰ ਹੋਏਗਾ ਚੈਨਲ JP BOLDA ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।